ਤੁਹਾਡਾ ਬਹੁਤ ਧੰਨਵਾਦ ਜੀ, ਤੁਹਾਡਾ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਤੁਸੀਂ ਚੰਗੇ ਸਿਨੇਮੇ ਨੂੰ ਪ੍ਰਮੋਟ ਕਰਨ ਲਈ ਪਹੁੰਚੇ ਹੋ। ਇਸੇ ਤਰ੍ਹਾਂ ਜੇ ਤੁਸੀਂ ਫੈਮਿਲੀ ਫਿਲਮਾਂ ਨੂੰ ਪਿਆਰ ਦਿੰਦੇ ਰਹੇ ਤਾਂ ਹਰ ਮੇਕਰ ਇਹ ਚਾਹੂਗਾ, ਹਰ ਪ੍ਰੋਡਿਊਸਰ ਡਾਇਰੈਕਟਰ ਚਾਹੂਗਾ ਕਿ ਅਸੀਂ ਇਹੋ ਜਿਹੀਆਂ ਫਿਲਮਾਂ ਲੈ ਕੇ ਆਈਏ। ਤੁਹਾਡਾ ਅਗੇਨ thank you. ਮੈਂ ਇੱਕ ਮਿੰਟ ਲਈ ਬੇਨਤੀ ਕਰੂੰਗਾ, ਤੁਹਾਡੇ ਨਾਲ ਸਾਡੀ ਇਸ ਫਿਲਮ ਦੇ ਗੁਰਮੁਖ ਸਿੰਘ ਗੁਰਪ੍ਰੀਤ ਭਾਜੀ ਗੱਲਬਾਤ ਕਰਨਗੇ ਤੇ ਉਹਨਾਂ ਦੇ ਨਾਲ ਸਾਡਾ ਜੰਟਾ ਜਿਹੜੀ ਕਿ ਜੱਦੀ ਪਹੁੰਚੇ ਨੇ, ਮੈਡਮ ਸੀਮਾ ਕੌਸ਼ਲ ਜੀ ਆਏ ਨੇ।
ਬਸ ਮੈਨੂੰ ਪਤਾ ਤੁਸੀਂ ਜਾਣਾ ਹੁਣ ਸਾਰਿਆਂ ਨੇ, ਮੈਨੂੰ ਦੇਖ ਕੇ ਹੀ ਲਵਾਂਗੇ ਜੀ। ਅਸੀਂ ਬਹੁਤ ਪ੍ਰਸੰਨ ਆ ਜੀ ਇਹ ਹਾਲ ਭਰੇ ਦੇਖ ਕੇ, ਕਿਉਂਕਿ ਇਹ ਜਿਹੜੀ ਚੀਜ਼ ਹੈ ਨਾ, ਇਹਨੇ ਹੀ ਸਾਡਾ ਪੰਜਾਬ ਬਚਾਉਣਾ ਕਿ ਜਦੋਂ ਚੰਗੇ ਕੰਟੈਂਟ ਦੇ ਨਾਲ ਅਸੀਂ ਜੁੜੀਏ। ਅੱਜ ਦੂਸਰਾ ਹਫਤਾ ਸ਼ੁਰੂ ਹੋ ਗਿਆ, ਤੁਸੀਂ ਫੇਰ ਇੰਨੇ ਚਾਅ ਤੇ ਉਤਸ਼ਾਹ ਦੇ ਨਾਲ ਸਾਰੇ ਫਿਲਮ ਦੇਖਣ ਆਏ ਹੋ। ਅੱਜ ਜਿਹੜੇ ਨਿੱਕੇ ਨਿੱਕੇ ਤੁਹਾਡੀਆਂ ਗੋਦੀਆਂ 'ਚ ਬੈਠੇ, ਤੁਹਾਡੇ ਨਾਲ ਬੈਠੇ ਨੇ, ਇਹ ਫਿਲਮ ਇਹਨਾਂ ਵਾਸਤੇ ਹੈ। ਹਰ ਫਿਲਮ ਵਾਸਤੇ ਅਸੀਂ ਆਉਂਦੇ ਵੀ ਨਹੀਂ ਕਹਿਣ ਵਾਸਤੇ, ਨਾ ਥੀਏਟਰਾਂ 'ਚ ਆਉਣ ਦਾ ਇੰਨਾ ਜ਼ਿਆਦਾ ਵਕਤ ਹੁੰਦਾ, ਅੱਗੇ ਬਿਜ਼ੀ ਹੋਈਦਾ। ਪਰ ਇਹ ਸਿਰਫ ਤੁਹਾਡਾ ਧੰਨਵਾਦ ਕਰਨ ਆਏ ਆ ਕਿ ਤੁਸੀਂ ਚੰਗੇ ਕੰਟੈਂਟ ਦੀ, ਚੰਗੇ ਸਿਨੇਮੇ ਦੀ ਇੱਜ਼ਤ ਕਰਦੇ ਹੋ, ਚੰਗੇ ਸਿਨੇਮੇ ਨੂੰ ਪਿਆਰ ਕਰਦੇ ਹੋ। ਔਰ ਮੁੱਦਤਾਂ ਹੀ ਹੋ ਗਈਆਂ ਹੋਣੀਆਂ ਲੋਕਾਂ ਨੂੰ ਪਰਿਵਾਰਾਂ 'ਚ ਬਹਿ ਕੇ ਫਿਲਮਾਂ ਦੇਖਿਆਂ ਨੂੰ। ਪਰਿਵਾਰ ਇਕੱਠੇ ਫਿਲਮ ਦੇਖ ਹੀ ਨਹੀਂ ਸਕਦੇ, ਇੰਨਾ ਕੁ ਗੰਦ ਪੈ ਚੁੱਕਾ ਹੋਇਆ ਕਈ ਥਾਵਾਂ ਤੇ। ਪਰ ਤੁਹਾਡਾ ਪੰਜਾਬੀ ਸਿਨੇਮਾ ਐਸਾ ਹੈ ਜਿਹੜਾ ਤੁਹਾਨੂੰ ਅੱਜ ਵੀ ਇਕੱਠੇ ਬਿਠਾ ਕੇ ਫਿਲਮ ਦਿਖਾਉਂਦਾ ਪਰਿਵਾਰਾਂ ਦੇ ਵਿੱਚ। ਔਰ ਸਪੈਸ਼ਲੀ ਜਦੋਂ ਇਦਾਂ ਦਾ ਕੁਝ ਦੇਖਣ ਨੂੰ ਮਿਲੇ ਤੇ ਤੁਹਾਡੇ ਬੱਚਿਆਂ ਨੂੰ ਜ਼ਰੂਰ ਇੱਥੋਂ ਅੱਜ ਕੁਝ ਨਾ ਕੁਝ ਮੈਨੂੰ ਲੱਗਦਾ ਕਿ ਲੈ ਕੇ ਜਾਣ ਨੂੰ ਮਿਲੇਗਾ। ਸਹੀ ਕਹਿ ਰਹੇ ਹਾਂ ਕਿ ਗਲਤ ਹੈ ਜੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਸੋ ਕੋਸ਼ਿਸ਼ ਸੀ ਕਿ ਤੁਹਾਡਾ ਸਾਰਿਆਂ ਦਾ ਇਸ ਸਿਨੇਮੇ ਨੂੰ ਪਿਆਰ ਮਿਲੇ। ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ।
ਅੱਜ ਤੱਕ ਫਿਲਮ ਸਾਡੀ।
ਚਲੇ ਗਿਆ।
ਕਿਸਮਤ ਵਿੱਚ ਲਿਖ ਲਈਆਂ, ਸੀਨੇ ਵਿੱਚ ਮਸਤੀ ਬਸ ਮਸਤੀ, ਟੈਨਸ਼ਨਾਂ ਖੀਸੇ ਦੇ ਵਿੱਚ ਪਈਆਂ। ਹੋ ਜਿੰਦਰੇ ਹੱਸਾ ਕੇ ਗਈਆਂ, ਜੱਟ ਨੇ ਕਿਸਮਤ ਵਿੱਚ ਲਿਖ ਲਈਆਂ, ਸੀਨੇ ਵਿੱਚ ਮਸਤੀ ਬਸ ਮਸਤੀ, ਟੈਨਸ਼ਨਾਂ ਖੀਸੇ ਦੇ ਵਿੱਚ ਪਈਆਂ। ਚੰਡੀਗੜ੍ਹ ਕਰਦਾ ਸੈਕਟਰਾਂ ਉੱਤੇ।
ਲਿਖ ਕੇ ਦਿਨਾ ਮੈਂ ਨਹੀਂ ਓ ਲੱਭਣੀ ਮੌਜ ਪੰਜਾਬ ਵਰਗੀ।